ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੁਖਾਰੀ ਮਹੱਲਾ ਪਹਿਲਾ। ਭੁਲਾਵੜੈ ਭੁੱਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਪਹਿਲੇ ਪਾਤਸ਼ਾਹ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਇਹਨਾਂ ਜੀਆਂ ਦੇ ਤਾਈਂ ਅਗਿਆਨ ਦੇ ਭੁਲੇਖੇ ਤੋਂ ਬਚਾਉਣ ਵਾਸਤੇ ਪਵਿੱਤਰ ਸਿੱਖਿਆ ਬਖਸ਼ਦੇ ਹਨ।
ਤੁਖਾਰੀ ਮਹੱਲਾ ਪਹਿਲਾ। ਭੁਲਾਵੜੈ ਭੁੱਲੀ।
ਹੇ ਜੀਵ ਰੂਪੀ ਇਸਤਰੀਏ, ਭੁਲਾਵੜੇ ਭੁਲਾਖਾ ਪਾਉਣ ਵਾਲੇ, ਜੋ ਭੁਲਾਉਣ ਵਾਲੇ ਅਗਿਆਨ ਅਵਰਨ ਆਦਿਕ ਹਨ, ਉਹਨਾਂ ਦੀ ਕੁਸੰਗਤ ਵਿੱਚ ਤੇਰੀ ਬਿਰਤੀ ਪਰਮਾਰਥ ਵੱਲੋਂ ਭੁੱਲ ਚੁੱਕੀ ਹੈ।
ਭੁੱਲ ਭੁੱਲ ਪਛੋਤਾਣੀ।
ਫੇਰ ਤੂੰ ਇੱਕ ਭੁੱਲ ਕੀਤੀ ਹੈ, ਪਰਮੇਸ਼ਰ ਨੂੰ ਜਿਹੜਾ ਵਿਸਾਰ ਦਿੱਤਾ ਹੈ, ਲਿਵ ਤੋੜ ਬੈਠੀ ਹੈ। ਦੂਸਰੀ ਅਗਿਆਨ ਦੀ ਭੁੱਲ ਕਰਕੇ ਤੈਨੂੰ ਅਵਰਨ ਦਾ ਪਰਦਾ ਪੈ ਗਿਆ ਹੈ, ਫਿਰ ਭੁੱਲ ਕੇ ਔਗਣਾਂ ਨੂੰ ਕਰਨ ਲੱਗ ਗਈ ਹੈ। ਇਸ ਪ੍ਰਕਾਰ ਭੁੱਲ ਦੀ ਭੁਲਾਈ ਹੋਈ ਪਸ਼ਚਾਤਾਪ ਕਰਦੀ ਰਹਿੰਦੀ ਹੈ ਤੂੰ। ਭੁਲਾਵੜੈ ਭੁੱਲੀ, ਭੁਲਾਵੜੇ ਪਰਮੇਸ਼ਰ ਦੇ ਸਰੂਪ ਦੇ ਭੁਲੇਖੇ ਨੂੰ ਕਿ ਮਹਾਰਾਜ ਹੈ ਹੀ ਨਹੀਂ। ਅਗਿਆਨ ਦੀ ਸੱਤਾ ਜਿਹੜੀ ਹੈ, ਸੱਤਾ ਪਾਰ ਸ਼ਕਤੀ ਕਰਕੇ ਇਸ ਭੁਲੇਖੇ ਕਰਕੇ ਭੁੱਲ ਗਈਆਂ ਕਿ ਵਾਹਿਗੁਰੂ ਨੂੰ ਜਾਣਿਆ ਹੀ ਨਹੀਂ, ਕਿ ਹੈ ਹੀ ਨਹੀਂ ਗਾ ਤੇ ਦਿਸਦਾ ਨਹੀਂ। ਉਹ ਜਾਣਿਆ ਤਾਂ ਜੇ ਹੋਵੇ ਤਾਂ ਦਿਸੇ ਨਾ, ਉਹ ਦਿਸਦਾ ਨਹੀਂ, ਇਸ ਕਰਕੇ ਕੋਈ ਚੀਜ਼ ਨਹੀਂ। ਜਿਹੜੀਆਂ ਚੀਜ਼ਾਂ ਸਾਧ ਸੰਗਤ ਨਹੀਂ ਦਿਸਦੀਆਂ, ਉਹ ਕਿਹੜਾ ਹੈ ਨਹੀਂ। ਜਦੋਂ ਵੇਖੀਏ, ਵੇਖੋ ਅੱਖਾਂ ਦੀਆਂ ਧੀਰੀਆਂ ਜਿਹੜੀਆਂ ਹਨ ਉਹ ਦਿਸਦੀਆਂ ਤਾਂ ਨਹੀਂ ਹਨ, ਅਤੇ ਪ੍ਰਤੀਬਿੰਬ ਵਿੱਚ ਅੱਖਾਂ ਹੀ ਆਪਣੇ ਆਪ ਨੂੰ ਵੇਖਦੀਆਂ ਹਨ। ਇਸੇ ਪ੍ਰਕਾਰ ਪਰਮੇਸ਼ਰ ਸਾਰਿਆਂ ਨੂੰ ਤਾਂ ਹੀ ਦੇਖਦਾ ਹੈ, ਉਹ ਅਦ੍ਰਿਸ਼ਟ ਹੈ ਦਿਸਣ ਤੋਂ। ਉਸ ਪਰਮੇਸ਼ਰ ਦੇ ਅਗਿਆਨ ਕਰਕੇ ਭੁਲਾਵੜੇ 'ਚ ਭੁੱਲ ਕਰਕੇ ਬਾਲਕ ਅਵਸਥਾ 'ਚ ਵੀ ਭੁੱਲ ਗਈ, ਜਵਾਨੀ ਅਵਸਥਾ 'ਚ ਵੀ ਭੁੱਲ ਗਈ, ਢਲਦੀ ਜਵਾਨੀ 'ਚ ਵੀ ਭੁੱਲ ਗਈ। ਇਸ ਪ੍ਰਕਾਰ ਪਛਤਾਉਂਦੀ ਰਹਿੰਦੀ ਹੈ ਤੂੰ, ਤੇਰੇ ਤਾਈਂ ਪ੍ਰਾਪਤੀ ਨਹੀਂ ਹੁੰਦੀ। ਇਹ ਐਸਾ ਭੁਲਾਵੜਾ ਹੈ, ਇਸ ਨੇ ਜਾਗਰਤ ਅਵਸਥਾ 'ਚ ਵੀ ਭੁਲਾ ਦਿੱਤਾ ਹੈ, ਸੁਪਨ ਅਵਸਥਾ 'ਚ ਵੀ ਭੁਲਾ ਦਿੱਤਾ ਹੈ, ਅਤੇ ਸੁਖੋਪਤ ਅਵਸਥਾ ਤਾਂ ਹੀ ਅਵਿਦਿਆ ਰੂਪ, ਇਉਂ ਭੁਲਾਵੜੇ ਭੁਲੇਖੇ 'ਚ ਭੁੱਲ ਚੁੱਕੀ ਹੈ।
ਭੁੱਲ ਭੁੱਲ ਪਛੋਤਾਣੀ।
ਭੁੱਲ ਕਰਕੇ ਜਿਗਿਆਸਾ ਅਵਸਥਾ ਵੱਲੋਂ, ਭੁੱਲ ਕਰਕੇ ਬ੍ਰਹਮ ਗਿਆਨ ਦੀ ਅਵਸਥਾ ਵੱਲੋਂ ਪਸ਼ਚਾਤਾਪ ਹੀ ਕਰਦੀ ਰਹਿੰਦੀ ਹੈ। ਭੁਲਾਵੜੇ ਭੁੱਲੀ, ਭੁਲਾਉਣ ਵਾਲੇ ਕੌਣ ਹੈ? ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹਨਾਂ ਦੇ ਰਸ ਵਿੱਚ ਤੇਰੀ ਬਿਰਤੀ ਭੁੱਲ ਗਈ ਹੈ ਪਰਮਾਰਥ ਵੱਲੋਂ।
ਭੁੱਲ ਭੁੱਲ ਪਛੋਤਾਣੀ,
ਇਸ ਕਰਕੇ ਕਾਮ ਦੇ ਕਰ 'ਚ ਭੁੱਲ ਗਈ ਹੈ, ਕ੍ਰੋਧ ਵਿੱਚ ਭੁੱਲ ਗਈ ਹੈ। ਇਸ ਪ੍ਰਕਾਰ ਭੁੱਲ ਨੂੰ ਭੁੱਲ ਭੁੱਲ ਕੇ ਪਰਮੇਸ਼ਰ ਦੇ ਨਾਮ ਨੂੰ ਭੁਲਾ ਦਿੱਤਾ ਹੈ। ਇਸ ਕਰ ਇਹਨਾਂ ਵਿਕਾਰਾਂ 'ਚ ਭੁੱਲੀ ਹੋਈ ਪਸ਼ਚਾਤਾਪ ਹੀ ਤੂੰ ਕਰਦੀ ਹੈ।
ਭੁੱਲ ਭੁੱਲ ਪਛੋਤਾਣੀ,
ਭੁੱਲ ਕਰਕੇ ਕਾਮ ਵਿੱਚ, ਭੁੱਲ ਕੇ ਕ੍ਰੋਧ ਵਿੱਚ ਪਸ਼ਚਾਤਾਪ ਹੀ ਕਰਦੀ ਹੈ, ਹੱਥ ਤੇਰੇ ਕੁਛ ਨਹੀਂ ਆਉਂਦਾ ਹੈ।
ਫਿਰ ਛੋਡਿਅੜੀ ਸੁੱਤੀ,
ਇਸ ਪ੍ਰਕਾਰ ਪਤੀ ਅਕਾਲ ਪੁਰਖ ਨੇ ਤੈਨੂੰ ਸੁੱਤੀ ਪਰਮਾਦਨ ਹੋਈ ਜਾਣ ਕੇ ਵਿਜੈ ਨੀਂਦ 'ਚ ਛੁੱਟੀ ਛੁੱਟੜ ਕਰ ਦਿੱਤਾ ਹੈ।
ਫਿਰ ਕੀ ਸਾਰ ਨਾ ਜਾਣੀ,
ਫਿਰ ਛੋਡੀ ਸੁੱਤੀ ਅਵਿਦਿਆ ਦੀ ਨੀਂਦ 'ਚ ਸੁੱਤੀ ਹੋਈ ਜਾਣ ਕੇ ਪਰਮਾਦਨ ਹੋਈ ਜਾਣ ਕਰਕੇ ਵਾਹਿਗੁਰੂ ਨੇ ਤੈਨੂੰ ਗਾਫਲ ਹੋਈ ਜਾਣ ਕਰਕੇ ਇਸ ਪ੍ਰਕਾਰ ਸੁੱਤੀ ਹੋਈ ਛੱਡਤਾ ਹੈ। ਜੋ ਪਰਮਾਰਥ ਵੱਲੋਂ ਸੁੱਤੀ ਪਈ ਹਾਂ, ਇਹ ਤੈਨੂੰ ਛੁੱਟੜ ਕਰ ਦਿੱਤਾ ਹੈ ਸੁੱਤੀ ਨੂੰ ਜਾਣ ਕੇ।
ਫਿਰ ਕੀ ਸਾਰ ਨਾ ਜਾਣੀ,
ਮੈਂ ਫਿਰ ਜੋ ਪਤੀ ਪਰਮੇਸ਼ਰ ਹੈ ਉਹਦੀ ਪ੍ਰਾਪਤੀ ਦੀ ਸਾਰ ਸਤਿਗੁਰਾਂ ਦੁਆਰਾ ਜਾਣਨੀ ਸੀ, ਤੈਂ ਜਾਣਨਾ ਨਹੀਂ ਕੀਤੀ ਹੈ।
ਫਿਰ ਛੋਡੀ ਸੁੱਤੀ ਅਵਗਣ ਮੁੱਤੀ,
ਇਹ ਮਹਾਰਾਜ ਪਤੀ ਨੇ ਛੱਡ ਜਿਹੜੀ ਸੁੱਤੀ ਛੱਡ ਦਿੱਤੀ, ਇਹਦਾ ਕੀ ਕਾਰਨ ਹੈ? ਕਹਿੰਦੇ ਪਤੀ ਅਕਾਲ ਪੁਰਖ ਨੇ ਅਵਿਦਿਆ ਸੁੱਤੀ ਹੋਈ ਜਾਣ ਕੇ ਛੱਡ ਦਿੱਤੀ ਹੈ। ਕਾਰਨ ਇਹ ਹੈ ਔਗਣਾ ਕਰਕੇ ਮੁੱਤੀ ਤੂੰ ਛੁੱਟੜ ਹੋਈ ਹੈ। ਜੇ ਤੇਰੇ 'ਚ ਔਗਣ ਨਾ ਹੁੰਦੇ ਫਿਰ ਪਰਮੇਸ਼ਰ ਇਹਦੇ ਤੇਰੇ ਪ੍ਰੇਮ ਨੂੰ ਜਾਣ ਕੇ ਜ਼ਰੂਰ ਆਪਦੇ ਨਾਲ ਮੇਲ ਲੈਂਦਾ।
ਤਿਸ ਧਨ ਵਿਧਣ ਰਾਤੇ,
ਜਿਹੜੀ ਮੁੱਤੀ ਛੁੱਟੜ ਹੋਈ ਹੈ, ਇਸ ਪ੍ਰਕਾਰ ਮਹਾਰਾਜ ਦਾ ਉਪਦੇਸ਼ ਵੀ ਸੁਣਿਆ ਅਤੇ ਪਰਮਾਰਥ ਦੀਆਂ ਗੱਲਾਂ ਕਰਨ ਵੀ ਸਿੱਖ ਲਈਆਂ, ਕਹਿਣ ਵੀ ਲੱਗ ਗਿਆ, ਪਰ ਲਿਵ ਨਾ ਲਾ ਸਕਿਆ। ਇਹ ਔਗਣਾ ਕਾਮ ਕ੍ਰੋਧ ਦੇ ਔਗਣਾਂ 'ਚ ਲੱਗ ਕਰਕੇ ਛੁੱਟੜ ਹੋ ਗਈ।
ਤਿਸ ਧਨ ਵਿ ਤਿਸ ਧਨ ਵਿਧਣ ਰਾਤੇ,
ਉਸ ਧਨ ਇਸਤਰੀ ਜੀਵ ਰੂਪ ਇਸਤਰੀ ਦੀ ਵਿਦਣ ਦੁੱਖ ਵਾਲੀ ਰਾਤ ਅਵਸਥਾ ਗੁਜ਼ਰਦੀ ਹੈ। ਬਾਲ ਜਵਾਨੀ ਯੁਵਾ ਬਿਰਧ ਅਵਸਥਾ ਜਿਹੜੀ ਹੈ, ਇਹ ਦੁੱਖ ਵਿੱਚ ਹੀ ਉਹਨਾਂ ਦਾ ਸਮਾਂ ਗੁਜ਼ਰਦਾ ਹੈ।
ਕਾਮ ਕ੍ਰੋਧ ਅਹੰਕਾਰ ਵਿਗੁੱਤੀ,
ਇਹ ਮਹਾਰਾਜ ਕਿਉਂ ਖਰਾਬ ਹੋ ਗਈ? ਕਹਿੰਦੇ ਕਾਮ ਦੇ ਫੁਰਨੇ ਨੇ ਖਰਾਬ ਕਰ ਲਈ। ਹਰ ਵਕਤ ਵਿਸ਼ੇ ਭੋਗਣਾ ਚਾਹੁੰਦੀ ਹੈ, ਕ੍ਰੋਧ ਦੇ ਵਿੱਚ ਲੱਗ ਕਰਕੇ ਬਿਨਾਂ ਕਾਰਨ ਤੋਂ ਹੀ ਐਵੇਂ ਕਿਸੇ ਦੇ ਗੁੱਸਾ ਕੱਢੀ ਜਾਂਦੀ ਹੈ। ਇਉਂ ਕ੍ਰੋਧ ਨੇ ਇਹਨੂੰ ਬਗੁੱਤੀ ਖਰਾਬ ਕਰ ਦਿੱਤਾ ਹੈ।
ਹੰਕਾਰ ਵਿਗੁੱਤੀ,
ਅਤੇ ਹੰਕਾਰ ਕਰਦੀ ਹੈ, ਗੁਣ ਕੋਈ ਹੈ ਨਹੀਂ, ਹੈ ਨਿਰੇ ਔਗਣ। ਫਿਰ ਆਪ ਨੂੰ ਚੰਗੀ ਪੋਜੀਸ਼ਨ ਵਾਲਾ ਸਮਝਦੀ ਹੈ ਕਿ ਮੇਰੇ ਵਰਗਾ ਕੋਈ ਸਿਆਣਾ ਨਹੀਂ, ਮੇਰੇ ਵਰਗਾ ਗਿਆਨੀ ਨਹੀਂ ਕੋਈ, ਮੇਰੇ ਵਰਗਾ ਕੋਈ ਧਿਆਨੀ ਨਹੀਂ, ਮੇਰੇ ਵਰਗਾ ਕੋਈ ਸੰਤ ਨਹੀਂ। ਇਹ ਹੰਕਾਰ ਐਵੇਂ ਹੋਏ ਹੰਕਾਰ ਵਿੱਚ ਬਗੁੱਤੀ ਖਰਾਬ ਹੁੰਦੀ ਹੈ।
ਕਾਮ ਕ੍ਰੋਧ ਅਹੰਕਾਰ ਵਿਗੁਤੀ,
ਇਉਂ ਕਾਮ ਦੇ ਫੁਰਨੇ 'ਚ ਵੀ ਖਰਾਬ ਹੋ ਗਈ, ਕ੍ਰੋਧ ਦੇ ਫੁਰਨੇ 'ਚ ਵੀ, ਹੰਕਾਰ ਨੂੰ ਵੀ ਖਰਾਬ ਕਰ ਦਿੱਤੀ।
ਹਉਮੈ ਲੱਗੀ ਤਾਤੇ।
ਸਾਧ ਸੰਗਤ ਜੀ, ਦੇਹ ਦੀ ਹੰਗਤਾ ਲੱਗੀ ਹੋਈ ਹੈ ਤੇ ਪਦਾਰਿਆਂ ਪਰਾਇਆ ਪਦਾਰਥਾਂ ਨੂੰ ਵੇਖ ਕੇ ਸੜਦੀ ਰਹਿੰਦੀ ਹੈ ਵੀ ਇਹਨਾਂ ਦੇ ਕੋਲੇ ਪਦਾਰਥ ਕਿਉਂ ਹੈ, ਮੇਰੇ ਕੋਲੇ ਹੋਣੇ ਚਾਹੀਦੇ, ਇਹਨਾਂ ਦੇ ਸਾਰਿਆਂ ਦੇ ਮਿਟ ਕੇ। ਇਹ ਹਉਮੈ ਦੇਹ ਦੀ ਲੱਗੀ ਹੋਈ ਹੈ ਤੇ ਤਾਤੇ ਖਾਸ਼ ਲੱਗੀ ਹੋਈ ਹੈ ਦੋਇਆਂ ਦੇ ਪਦਾਰਥ ਵੀ ਸਾਰਿਆਂ ਦੇ ਨਾਸ ਹੋ ਜਾਣ ਤੇ ਮੇਰੇ ਹੀ ਸਾਰੇ ਪਦਾਰਥ ਹੋਣ। ਇਹ ਤਾਤ ਖਾਸ਼ ਲੱਗੀ ਹੋਈ ਹੈ, ਤੜਫਣਾ ਲੱਗੀ ਹੋਈ ਹੈ ਦੋਇਆਂ ਦੇ ਪਦਾਰਥ। ਅਤਿਸਹਿਤਾ, ਦੂਸਰਿਆਂ ਦੇ ਗੁਣਾਂ ਨੂੰ ਵੇਖ ਕੇ ਸਹਾਰ ਨਾ ਸਕਣਾ, ਇਸ ਪ੍ਰਕਾਰ ਦੀ ਵਡਿਆਈ ਵੇਖ ਕੇ, ਧਨ ਵੇਖ ਕੇ ਐਵੇਂ ਸੜਦੇ ਰਹਿਣਾ। ਇਹ ਹਉਮੈ ਕਰਕੇ ਤਾਤ ਪਰਾਈ, ਜਿਸ ਦੇ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੇ ਭਲਾ। ਇਸ ਪ੍ਰਕਾਰ ਪਰਾਏ ਪਦਾਰਥਾਂ ਨੂੰ ਵੇਖ ਕੇ ਸੜਦਾ ਰਹਿੰਦਾ ਹੈ।
ਊਡਰ ਹੰਸ ਚੱਲਿਆ ਫੁਰਮਾਇਆ,
ਇਉਂ ਹੀ ਸਾਰੀ ਉਮਰ ਗੁਜ਼ਰ ਗਈ। ਜਦੋਂ ਅੰਤ ਦਾ ਸਮਾਂ ਆਇਆ, ਉਡਾਰੀ ਮਾਰ ਕੇ ਹੰਸ ਜੀਵ ਆਤਮਾ ਜਿਹੜਾ ਸੀ ਇਹ ਚੱਲ ਪਿਆ ਇਸ ਦੇਹ ਵਿੱਚੋਂ ਸੂਖਮ ਸਰੀਰ। ਜਦੋਂ ਫਰਮਾਇਆ ਹੁਕਮ ਆਇਆ ਮਹਾਰਾਜ ਦਾ ਫਰਮਾਇਆ ਹੋਇਆ,
ਭਸਮੈ ਭਸਮ ਸਮਾਣੀ।
ਇਹ ਦੇਹ ਜਿਹੜੀ ਪੰਜਾਂ ਤੱਤਾਂ ਰੂਪੀ ਖਾਕ ਦੀ ਬਣੀ ਹੋਈ ਸੀ ਨਾ ਧਰਤੀ ਆਦਿਕਾਂ ਦੀ, ਅੰਤ ਨੂੰ ਇਹ ਮਿੱਟੀ 'ਚ ਹੀ ਸਮਾ ਗਈ, ਲੈ ਹੋ ਗਈ, ਸਾਰੀ ਢੇਰੀ ਸੁਆਹ ਦੀ ਹੋ ਗਈ ਅੰਤ ਨੂੰ।
ਨਾਨਕ ਸੱਚੇ
ਇਸੇ ਪ੍ਰਕਾਰ ਭਸਮ ਜਿਹੜੇ ਸੁਆਹ ਹੋਣ ਵਾਲੇ ਕੁਕਰਮਾਂ 'ਚ ਲੱਗੀ ਹੈ, ਭਸਮ ਖੁਆ ਸੁਆਹ ਵਿੱਚ ਲਿਟਣ ਵਾਲੇ ਜਿਹੜੀਆਂ ਟੇਢੀਆਂ ਜੂਨਾਂ, ਠੂਹਾਂ ਬਣ ਗਿਆ, ਸੱਪ ਬਣ ਗਿਆ, ਇਹਨਾਂ ਜੂਨਾਂ 'ਚ ਹੀ ਸਮਾਈ, ਕਦੇ ਮੁਕਤ ਨਾ ਹੋ ਸਕੀ।
ਨਾਨਕ ਸੱਚੇ ਨਾਮ ਵਿਹੂਣੀ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਸੱਚੇ ਅਕਾਲ ਪੁਰਖ ਦੇ ਨਾਮ ਤੋਂ ਬਗੈਰ
ਭੁੱਲ ਭੁੱਲ ਪਛੂਤਾਣੀ।
ਇਸ ਪ੍ਰਕਾਰ ਭਾਈ ਇੱਕ ਤਾਂ ਪਰਮੇਸ਼ਰ ਨੂੰ ਭੁਲਾਤਾ, ਇਹ ਭੁੱਲ ਕੀਤੀ ਹੈ, ਦੂਸਰੀ ਕਾਮ ਕ੍ਰੋਧ 'ਚ ਭੁੱਲ ਭੁੱਲ ਕੇ ਪਸ਼ਚਾਤਾਪ ਕਰਦੀ ਹੈ।
ਸੁਣ ਨਾ ਪਿਆਰੇ,
ਪ੍ਰਾਰਥਨਾ ਜਗਿਆਸੂ ਕਰਦੇ ਹਨ ਵਾਹਿਗੁਰੂ ਅੱਗੇ, ਹੇ ਨਾ ਪਤੀ ਪਰਮੇਸ਼ਰ, ਸੁਣ ਸਾਡੀ ਬੇਨਤੀ ਨੂੰ।
ਇੱਕ ਬੇਨੰਤੀ ਮੇਰੀ,
ਇੱਕ ਮਹਾਰਾਜ ਸਾਡੀ ਬੇਨਤੀ ਹੈ। ਇਸੇ ਪ੍ਰਕਾਰ ਇਹ ਜੀਵ ਆਤਮਾ ਤਾਂ ਪਤੀ ਹੈ ਤੇ ਜਿਹੜੀ ਦੇਹ ਵਿਸ਼ਿਸ਼ਟ ਬੁੱਧ ਵਾਲੀ ਇਸਤਰੀ ਹੈ, ਇਹ ਪਤੀ ਤੇ ਜਿਵੇਂ ਇਸਤਰੀ ਦਾ ਆਪੋ ਵਿੱਚ ਸੰਵਾਦ ਹੋਵੇ, ਇਸ ਦੇਹ ਵਿਸ਼ਿਸ਼ਟ ਬੁੱਧੀ ਦਾ ਤੇ ਜੀਵ ਆਤਮਾ ਦਾ ਸੰਵਾਦ ਇਹ ਮਹਾਰਾਜ ਸਾਹਿਬ ਉਚਾਰਨ ਕਰਦੇ ਹਨ ਆਪੋ ਵਿੱਚ ਪ੍ਰਸ਼ਨ ਉੱਤਰ।
ਤੂੰ ਨਿਜ ਘਰ ਵਸ ਸੁਣ ਨਾ ਪਿਆਰੇ।
ਹੇ ਜੀਵ ਆਤਮਾ ਪਿਆਰੇ, ਤੂੰ ਪਤੀ ਹੈ, ਇਹ ਸੁਣਨਾ ਕਰ।
ਇਕ ਬੇਨੰਤੀ ਮੇਰੀ,
ਮੈਂ ਇਹ ਦੇਹ ਵਿਸ਼ਿਸ਼ਟ ਬੁੱਧ ਜਿਹੜੀ ਮੈਂ ਦੇਹ ਆ, ਮੈਂ ਦੇਹ ਇਉਂ ਕਹਿਣ ਵਾਲੀ, ਇਹ ਕਹਿੰਦੀ ਇੱਕ ਮੇਰੀ ਬੇਨਤੀ ਸੁਣੋ।
ਤੂੰ ਨਿਜ ਘਰ ਵਸਿਅੜਾ।
ਤੂੰ ਤਾਂ ਆਪਦੇ ਸਰੂਪ ਰੂਪੀ ਨਿਜ ਸਰੂਪ ਰੂਪੀ ਘਰ 'ਚ ਜਾ ਕੇ ਵਸ ਜਾਂਦਾ ਹੈ।
ਹਉ ਰੁਲ ਭਸਮੈ ਢੇਰੀ,
ਤੂੰ ਪਰਲੋਕ ਰੂਪੀ ਘਰ 'ਚ ਜਾ ਕੇ ਵਸ ਜਾਂਦਾ, ਆਪਣੇ ਤੁਰੀਆ ਪਦ ਜਾ ਸਥਿਤ ਹੋਵੇਂਗਾ ਗੁਰਾਂ ਦੀ ਕਿਰਪਾ ਕਰਕੇ।
ਹਉ ਰੁਲ ਭਸਮੈ ਢੇਰੀ।
ਮੈਂ ਤੇਰੇ ਬਿਨਾਂ ਇਹ ਜੀਵ ਆਤਮਾ ਰੁਲਦੀ ਰਹਾਂਗੀ ਧਰਤੀ ਤੇ, ਮੁਰਦੇ ਨੂੰ ਕੋਈ ਨਹੀਂ ਸਾਂਭੇਗਾ, ਅੰਤ ਨੂੰ ਸਾੜ ਕਰਕੇ ਭਸਮ ਦੀ ਸੁਆਹ ਦੀ ਢੇਰੀ ਕਰ ਦੇਣਗੇ। ਇਹ ਹਾਲਤ ਹੋਵੇਗੀ ਮੇਰੀ ਤੇ ਤੇਰੇ ਵਿਛੋੜੇ ਕਰਕੇ।
ਬਿਨ ਆਪਣੇ ਨਾਹੈ ਕੋਈ ਨਾ ਚਾਹੈ।
ਹੇ ਪਤੀ ਜੀਵ ਆਤਮਾ, ਆਪਣੇ ਤੂੰ ਪਤੀ ਹੈ, ਸਾਡੇ ਤੈਥੋਂ ਬਗੈਰ ਜਦੋਂ ਜੀਵ ਨਾ ਹੋਵੇ ਦੇਹ ਨੂੰ ਕੋਈ ਨਹੀਂ ਚਾਹੁੰਦਾ। ਮੁਰਦਾ ਜਾਣ ਕੇ ਜਾਂ ਦੱਬ ਦਿੰਦੇ ਹੈ ਜਾਂ ਸਾੜ ਦਿੰਦੇ ਹੈ, ਜਲ ਪ੍ਰਵਾਹ ਕਰ ਦਿੰਦੇ ਹੈ। ਕੌਣ ਚਾਹੁੰਦਾ ਦੇਹ ਨੂੰ ਜਦੋਂ ਜੋਤ ਵਿੱਚੋਂ ਖਿੱਚ ਲੈਣਾ? ਇਹ ਪਰਮੇਸ਼ਰ,
ਕਿਆ ਕਹੀਐ ਕਿਆ ਕੀਜੈ।
ਕੀ ਹੁਣ ਕਿਹਦੇ ਕੋਲੇ ਜਾ ਕੇ ਆਪਦੇ ਦੁੱਖ ਨੂੰ ਕਹੀਏ ਤੇ ਕਿਹੜਾ ਕਰਮ ਕਰੀਏ ਜਿਸ ਕਰਕੇ ਅਸੀਂ ਇਸ ਪ੍ਰਕਾਰ ਤੇਰੇ ਨਾਲ ਨਾ ਵਿਛੜੀਏ, ਹਰ ਵਕਤ ਤੇਰੇ ਜਿਹੇ ਜੀ ਮਿਲੇ ਰਹੀਏ। ਦੇਹ ਕਹਿੰਦੀ ਹੈ
ਅੰਮ੍ਰਿਤ ਨਾਮ ਰਸਨ ਰਸ ਰਸਨਾ।
ਇੱਕੋ ਹੀ ਉਪਾਅ ਹੈ, ਗੁਰੂ ਸਾਹਿਬ ਜੀ ਮਧਿਅਸਤ ਹੋ ਕੇ ਸਾਖੀ ਹੋ ਕੇ ਸਿੱਖਿਆ ਦਿੰਦੇ ਹਨ।
ਅੰਮ੍ਰਿਤ ਨਾਮ ਰਸਨ ਰਸ ਰਸਨਾ।
ਹੇ ਭਾਈ, ਅੰਮ੍ਰਿਤ ਨਾਮ ਮਹਾਰਾਜ ਦਾ ਜਿਹੜਾ ਹੈ, ਇਹਨੂੰ ਰਸਨਾ ਨੂੰ ਰਸਾਉਣਾ ਕਰ, ਇਹਦੇ ਵਿੱਚ ਰਸਾਂ ਤੋਂ ਨਿਰਸ ਹੋ ਕੇ, ਵਿਸ਼ੇ ਰਸ ਜਿਹੜੇ ਉਹਨਾਂ ਵੱਲੋਂ ਨਿਰਾਸ਼ਾ ਹੋ ਕੇ ਆਪਣੀ ਪ੍ਰੀਤ ਰੂਪੀ ਰਸਨਾ ਨੂੰ ਰਸਾਉਣਾ ਕਰ ਅੰਮ੍ਰਿਤ ਨਾਮ ਰਸ ਵਿੱਚ।
ਗੁਰ ਸਬਦੀ ਰਸ ਪੀਜੈ।
ਐ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਆਤਮ ਆਨੰਦ ਨੂੰ ਪੀਣਾ ਕਰੋ, ਫਿਰ ਮਨੁੱਖਾਂ ਦੇਹ ਵੀ ਸਫਲੀ ਹੋ ਜਾਏਗੀ, ਨਿਹਾਲ ਹੋ ਜਾਓਗੇ, ਮੁੜ ਕੇ ਜਨਮਾਂ 'ਚ ਨਹੀਂ ਆਉਣਾ ਪਵੇਗਾ।
ਵਿਣ ਨਾਵੈ ਕੋ ਸੰਗ ਨਾ ਸਾਥੀ।
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਇਹ ਦੇਹ ਕੀ ਤੂੰ ਸੰਗੀ ਬਣਾਈ ਬੈਠੀ ਹੈ ਜੀਵ ਨੂੰ? ਇਸ ਲੋਕ ਦਾ ਵੀ ਕੋਈ ਸੰਗੀ ਨਹੀਂ ਹੈ ਤੇ ਨਾ ਪਰਲੋਕ ਦਾ ਸਾਥੀ ਹੈ ਇਹ ਮਨਾ ਮਹਾਰਾਜ ਦੇ ਨਾਮ ਤੋਂ ਬਿਨਾਂ ਕੋਈ।
ਆਵੈ ਜਾਏ ਘਨੇਰੀ।
ਬਥੇਰੀ ਸ੍ਰਿਸ਼ਟੀ ਜਨਮ ਧਾਰ ਧਾਰ ਕੇ ਆਉਂਦੀ ਹੈ ਤੇ ਘਣੀ ਬਹੁਤੀ ਮਰ ਮਰ ਕੇ ਤੁਰੀ ਜਾ ਰਹੀ ਹੈ। ਨਾਮ ਬਿਨਾਂ ਲੋਕ ਪਰਲੋਕ ਦਾ ਕੋਈ ਸੰਗੀ ਸਾਥੀ ਨਹੀਂ ਹੈ।
ਨਾਨਕ ਲਾਹਾ ਲੈ ਘਰ ਜਾਈਐ।
ਗੁਰੂ ਮਹਾਰਾਜ ਸਾਹਿਬ ਕਹਿੰਦੇ ਲਾਹਾ ਲੈ ਕੇ ਪਰਲੋਕ ਰੂਪੀ ਘਰ ਚ ਅੰਮ੍ਰਿਤ ਨਾਮ ਨੂੰ ਜਪ ਕੇ ਇਹ ਜੀਵਨ ਦਾ ਲਾਹਾ ਲੈ ਕੇ ਜਾਣਾ ਚਾਹੀਦਾ ਹੈ।
ਸਾਚੀ ਸੱਚ ਮਤ ਤੇਰੀ।
ਹੇ ਭਾਈ, ਤੇਰੀ ਕਲਿਆਣ ਵਾਸਤੇ ਇਹ ਸੱਚੀ ਮੱਤ ਸਿੱਖਿਆ ਹੈ, ਸੱਚ ਸਰੂਪ ਦੀ ਜਿਹੜੀ ਪ੍ਰਾਪਤੀ ਕਰਨੀ ਹੈ, ਇਹ ਤੇਰੀ ਸੱਚੀ ਮੱਤ ਤੈਨੂੰ ਜੇ ਪ੍ਰਾਪਤ ਹੋ ਜਾਵੇ ਫਿਰ ਇਹ ਦੇਹ ਤੂੰ ਵੀ ਸਫਲੀ ਹੋ ਜਾਵੇਂ। ਜਿਸ ਦਾ ਸਾਧ ਸੰਗਤ ਜੀ ਘੋੜੇ ਦਾ ਮੁੱਲ ਵੱਟ ਲਿਆ ਜਾਵੇ, ਉਹ ਭਾਵੇਂ ਕੀਲੇ ਤੇ ਜਾਂਦਾ ਦੂਏ ਦੇ ਮਰ ਜਾਏ, ਉਹਨੂੰ ਘਾਟਾ ਨਹੀਂ ਹੁੰਦਾ ਜਿਹਨੂੰ ਮੁੱਲ ਲੈ ਲਿਆ ਹੋਵੇ।
ਜਿਨ ਮਨੁੱਖਾ ਦੇਹ 'ਚ ਪਰਮੇਸ਼ਰ ਦੀ ਪ੍ਰਾਪਤੀ ਕਰ ਲਈ ਹੈ, ਉਹ ਚਾਹੇ ਜਵਾਨੀ 'ਚ ਗੁਜ਼ਰ ਜੇ, ਚਾਹੇ ਬੁਢੇਪੇ 'ਚ ਗੁਜ਼ਰ ਜੇ, ਚਾਹੇ ਬਾਲਕਪੁਣੇ 'ਚ ਗੁਜ਼ਰ ਜੇ, ਉਹਨੂੰ ਪੂਰਾ ਲਾਭ ਪ੍ਰਾਪਤ ਹੋਊਗਾ, ਉਹਨੂੰ ਘਾਟੇ 'ਚ ਨਹੀਂ ਹੈ। ਇਉਂ ਇਹ ਸੱਚੇ ਨਾਮ ਦਾ ਜਾਪ ਜੇ ਕਰੇਗਾ ਤੇ ਤੇਰੀ ਮੱਤ ਅਕਲ ਵੀ ਇਹ ਸਚਾਈ ਵਾਲੀ ਹੋ ਜਾਵੇਗੀ। ਇਹ ਸੱਚੀ ਮੱਤ ਹੈ ਤੇਰੀ, ਕਲਿਆਣ ਵਾਸਤੇ ਬਚਨ ਕਹੇ ਹਨ।
ਸਾਜਨ ਦੇਸ ਵਿਦੇਸੀਅੜੇ।
ਸਾਧ ਸੰਗਤ ਜੀ, ਇਹ ਸੰਤ ਬਾਬਾ ਅਤਰ ਸਿੰਘ ਜੀ ਜਿਹੜੇ ਰੇਰੂ ਸਾਹਿਬ ਵਾਲੇ ਹੋਏ ਹੈ, ਜਦੋਂ ਉਹਨਾਂ ਨੇ ਚੜ੍ਹਾਈ ਕੀਤੀ ਹੈ, ਇਹ ਸ਼ਬਦ ਦਾ Kirtan ਕਰਦੇ ਹੋਏ ਮਹਾਂਪੁਰਖਾਂ ਨੇ ਸਰੀਰ ਛੱਡਿਆ ਸੀ। ਫਿਰ ਉਹਨੂੰ ਅਟਕ 'ਚ ਜਾ ਕੇ ਪ੍ਰਵਾਹ ਕੀਤਾ ਸੀ। ਉਹਨਾਂ ਦਾ ਖਿਆਲ ਸੀ, ਹੋਤੀ ਵਾਲੇ ਸੰਤਾਂ ਦੇ ਨਾਲ ਵਿਸ਼ਵਾਸ ਸੀ, ਉਹ ਜਲ ਪ੍ਰਵਾਹ ਹੀ ਲਿਆ ਕਰਦੇ। ਪਹਿਲੇ ਬਾਬੇ ਕਰਮ ਸਿੰਘ ਵੀ ਜਲ ਪ੍ਰਵਾਹ ਲਿਆ ਸੀ, ਆਇਆ ਉਸ ਨੇ ਵੀ ਜਲ ਪ੍ਰਵਾਹ ਲਿਆ ਸੀ। ਇਸੇ ਕਰਕੇ ਉਹਨਾਂ ਬਾਬਿਆਂ ਨੇ, ਅਤਰ ਸਿੰਘਾਂ ਨੇ ਇੱਕ ਵਾਰੀ ਉਪਰਾਮ ਹੋ ਕੇ ਇੱਥੋਂ ਰੇਰੂ ਸਾਹਿਬ ਤੋਂ ਚਲੇ ਗਏ ਸਨ। ਫਿਰ ਜੈਲਦਾਰ ਹੋਰ ਕਈ ਸਿੰਘ ਗਏ ਕਿ ਮਹਾਰਾਜ ਨਾਲ ਚੱਲੋ। ਕਹਿੰਦੇ ਵੀ ਚੱਲਦੇ ਤਾਂ ਹੈ, ਇਸ ਅੜਕ 'ਚ ਸਾਡਾ ਲਿਆ ਕੇ ਪ੍ਰਵਾਹ ਕਰਿਓ। ਇਹ ਕਹਿਣ ਲੱਗੇ ਮਹਾਰਾਜ ਸਾਡਾ ਪਤਾ ਨਹੀਂ, ਅਸੀਂ ਪਹਿਲਾਂ ਗੁਜ਼ਰ ਜਾਈਏ। ਨਹੀਂ, ਕਹਿੰਦੇ ਜੇ ਜਿਉਂਦੇ ਰਹੇ ਤਾਂ ਅਸੀਂ ਇਹ ਪ੍ਰਣ ਪੂਰਾ ਕਰਾਂਗੇ। ਇਸੇ ਪ੍ਰਕਾਰ ਸਾਧ ਸੰਗਤ ਜੀ, ਉਹ ਮਹਾਂਪੁਰਖਾਂ ਨੇ ਜਿਸ ਵਕਤ ਤਰਾਸੀਏ ਦੇ ਅੰਦਰ ਆਪਣੇ ਸਰੀਰ ਨੂੰ ਸ਼ਾਂਤ ਕੀਤਾ, ਉਸ ਵੇਲੇ ਸੰਦੂਕ ਵਿੱਚ ਬੰਦ ਕਰਕੇ ਸੰਤਾਂ ਨੂੰ ਉੱਥੇ ਅਟਕ 'ਚ ਪਹੁੰਚਾਇਆ ਗਿਆ, ਉੱਥੇ ਲਿਜਾ ਕੇ ਪ੍ਰਵਾਹ ਕੀਤਾ। ਇਹ ਉਹਨਾਂ ਦਾ ਬਚਨ ਪੂਰਾ ਕੀਤਾ। ਬਾਬਾ ਜਵਾਲਾ ਸੁਣੀ ਵੀ ਜਿਹੜੇ ਸਨ ਹਰਖੋ ਵਾਲੀਏ, ਉਹਨਾਂ ਨੂੰ ਵੀ ਜਲ ਪ੍ਰਵਾਹ ਹੀ ਆਪਣਾ ਆਪ ਦਾ ਕਰਾਇਆ। ਸਾਧ ਸੰਗਤ ਜੀ, ਇੱਥੇ ਹੀਰਾ ਘਾਟ ਜੋ Guru_Gobind_Singh ਸਾਹਿਬ ਨੇ ਜਿੱਥੇ ਚੌਪਈ ਸਾਹਿਬ ਉਚਾਰੀ ਹੈ, ਇਉਂ ਇਹ ਮਹਾਂਪੁਰਖਾਂ ਦੇ ਖਿਆਲ ਹੈ ਕਿ ਜਿਹੜਾ ਸਾਡਾ ਸਰੀਰ ਹੈ ਇਹ ਮੱਛੀਆਂ ਦੇ ਕੰਮ ਆਊਗਾ, ਐਵੇਂ ਕੀ ਫਾਇਦਾ, ਇਹ ਉਹਨਾਂ ਦੇ ਖਿਆਲ ਸੀ। ਇਸ ਤਰ੍ਹਾਂ ਹੀ ਸੰਤ ਬਾਬੇ ਜਿਹੜੇ ਨੰਦ ਸੁਣੀ ਸਨ ਕਲੇਰਾਂ ਵਾਲੇ, ਉਹਨਾਂ ਨੂੰ ਵੀ ਸਤਲੁਜ ਆਪਦੇ ਸਰੀਰ ਦਾ ਪ੍ਰਵਾਹ ਕਰਾਇਆ ਸੀ। ਇਵੇਂ ਸੰਤ ਈਸ਼ਰ ਸੁਣੀ ਜਿਹੜੇ ਸੰਤਾਂ ਤੋਂ ਮਗਰੋਂ ਸਨ, ਉਹਨਾਂ ਨੂੰ ਵੀ ਆਪਦਾ ਉੱਥੇ ਜਾ ਕੇ ਹਰੀ ਕੇ ਸਾਧ ਸੰਗਤ ਜੀ ਪੱਤਣ 'ਤੇ ਆਪਦੇ ਸਰੀਰ ਦਾ ਜਲ ਪ੍ਰਵਾਹ ਕਰਾਇਆ ਸੀ। ਇਹ ਮਹਾਤਮਾ ਦੇ ਕੌਤਕ ਹੈ। ਸਰੀਰ ਤਾਂ ਜਿਸ ਵਕਤ ਛੁੱਟ ਜਾਵੇ, ਜੇ ਤਾਂ ਜਲ ਜਾਵੇ ਤਾਂ ਵੀ ਸੁਆਹ ਦੀ ਢੇਰੀ ਹੋ ਜਾਂਦਾ, ਅਤੇ ਜੇ ਰੱਖੀਏ ਤਾਂ ਜਿਸ ਪ੍ਰਕਾਰ ਰੱਖਦੇ ਉਹਦੇ ਵਿੱਚ ਕੀੜੇ ਪੈਦਾ ਹੋ ਜਾਂਦੇ ਹੈ, ਅਤੇ ਜੇ ਕਰਕੇ ਭਾਈ ਜਲ 'ਚ ਰੱਖ ਦਈਏ ਤਾਂ ਜਿਵੇਂ ਕਾਚੀ ਗਾਗਰ ਨੀਰ ਪਰਤੈ ਜਾਂ ਤਨ ਕੀ ਹੈ ਵਡਾਈ, ਐਵੇਂ ਸਰੀਰ ਨਾਸ ਹੋ ਜਾਂਦਾ ਹੈ। ਗੁਰੂ ਸਾਹਿਬ ਦਾ ਆਪ ਸੰਸਕਾਰ ਕਰਵਾਉਂਦੇ ਰਹੇ ਹੈ ਅਤੇ ਮਹਾਰਾਜ ਸਾਹਿਬ ਨੇ ਨਿਯਮ ਕੀਤਾ, ਅੰਗੀਠਾ ਨਹੀਂ ਫੋਲਣਾ ਸੰਸਕਾਰ ਕਰਕੇ। ਸਤਿਗੁਰਾਂ ਨੇ ਇਸ ਤਰ੍ਹਾਂ ਨਿਯਮ ਬਣਾਇਆ। Guru_Gobind_Singh ਸਾਹਿਬ ਜੀ ਨੇ, ਦਸਾਂ ਪਾਤਸ਼ਾਹ ਨੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੂੰ ਜਿਸ ਵਕਤ ਮੁਸਲਮਾਨਾਂ ਰੌਲਾ ਪਾਇਆ ਸੀ ਕਿ ਅਸੀਂ ਮਹਾਰਾਜ ਦੇ ਸਰੀਰ ਨੂੰ ਮਜ਼ਲ ਪਹੁੰਚਾਉਣਾ, ਹਿੰਦੂ ਕਹਿੰਦੇ ਸੀ ਅਸੀਂ ਮਹਾਰਾਜ ਦਾ ਸੰਸਕਾਰ ਕਰਨਾ। ਉਸ ਵੇਲੇ ਮਹਾਰਾਜ ਸਾਹਿਬ ਤਾਂ ਅਲੋਪ ਹੀ ਹੋ ਗਏ ਸੀ ਸੰਦੇਹ, ਚਾਦਰਾ ਹੀ ਹੱਥ ਆਇਆ ਸੀ ਸਾਰਿਆਂ ਦੇ। ਇਹ ਸਤਿਗੁਰਾਂ ਦੇ ਕੌਤਕ ਹੈ। ਦਸਵੇਂ ਪਾਤਸ਼ਾਹ ਵੀ ਸੰਦੇਹ ਅਲੋਪ ਹੋ ਗਏ ਸਨ। ਇਹ ਸਤਿਗੁਰੂ ਮਹਾਰਾਜ ਸਾਹਿਬ ਦੇ ਕੌਤਕ ਹੈ, ਜਿਵੇਂ ਚਾਹਣ ਉਹ ਕਰਨ। ਸੋ ਹਜ਼ੂਰ ਫਰਮਾਉਂਦੇ ਹਨ।
ਸਾਜਨ ਦੇਸ ਵਿਦੇਸੀਅੜੇ,
ਇਹ ਬਾਬੇ ਅਤਰ ਸਿੰਘ ਨੂੰ ਉਦੋਂ ਸ਼ਬਦ ਆਪਦੀ ਚੜ੍ਹਾਈ ਵੇਲੇ ਪੜ੍ਹਿਆ ਸੀ। ਕਹਿੰਦੇ ਹਨ, ਸਾਜਨ ਦੇਸ ਵਿਦੇਸੜੀਏ ਵਿਦੇਸੀ ਅੜੇ, ਸੱਜਣ ਪਰਮੇਸ਼ਰ ਹੈ ਤਾਂ ਦੇਸ਼ ਵਿੱਚ, ਸਾਡੇ ਹਿਰਦੇ ਰੂਪੀ ਦੇਸ਼ ਵਿੱਚ ਸੱਜਣ ਅਕਾਲ ਪੁਰਖ ਰਹਿੰਦਾ ਹੈ।
ਵਿਦੇਸੀਅੜੇ
ਉਹਨੂੰ ਅਸੀਂ ਵਿਦੇਸੀ ਸਮਝਿਆ ਹੋਇਆ ਹੈ, ਉਸ ਨੂੰ ਆਸ ਖਿਆਤ ਸਮਝਿਆ ਜਿਹੜਾ ਪ੍ਰਦੇਸ਼ 'ਚ ਰਹਿੰਦਾ। ਅਸੀਂ ਸਾਡੇ ਅੰਦਰ ਗੁਪਤ ਹੋ ਰਿਹਾ ਨਾ ਜਿਹੜਾ, ਇਹੋ ਹੀ ਪ੍ਰਦੇਸ਼ 'ਚ ਸਮਝੀ ਬੈਠੇ ਹਾਂ।
ਸਾਨੇਹੜੇ ਦੇਂਦੀ,
ਅਤੇ ਸੁਨੇਹੜੇ ਪਰਮੇਸ਼ਰ ਦੇ ਦਿਨ ਦੀ ਨਾਮ ਪੁੱਛਣ ਦਾ, ਵਾਹਿਗੁਰੂ ਮੈਨੂੰ ਕਿਵੇਂ ਪ੍ਰਾਪਤ ਹੋਵੇ, ਇਹ ਸੁਨੇਹੜੇ ਦਿਨ ਦੀ ਪੁੱਛਦੀ ਹਾਂ ਪਰ ਪਿਆਰਿਆਂ ਦੇ ਪਾਸੋਂ।
ਸਾਰ ਸਮਾਲੇ ਤਿਨ ਸੱਜਣਾ,
ਕਹਿੰਦੇ ਹਨ ਸਾਰ ਭਲੀ ਪ੍ਰਕਾਰ ਸੰਭਾਲਦੀ ਹੈ ਉਹ ਸੱਜਣ ਸਤਿਗੁਰਾਂ ਦੇ ਤਾਈਂ ਕਿ ਗੁਰੂ ਸਾਹਿਬ ਦੱਸ ਪਾਉਣਗੇ ਮੇਰੇ ਤਾਈਂ।
ਮੁੰਦ ਨੈਣ ਭਰੇਂਦੀ,
ਮੁੰਦ ਜਿਹੜੀ ਅਗਿਆਤ ਜੋਬਨ ਦੀ ਨਿਆਈ ਜਗਿਆਸੂ ਜਨ ਹਨਗੇ, ਜਿਨ੍ਹਾਂ ਨੂੰ ਸ਼ੌਂਕ ਤਾਂ ਹੈ ਪਰ ਸ਼ੌਂਕ ਨਿਭਾਉਣ ਦੀ ਅਜੇ ਸਮਰੱਥਾ ਨਹੀਂ। ਉਹ ਸਾਧ ਸੰਗਤ ਜੀ ਮੁੰਦ ਨੈਣ ਭਰੇਂਦੀ, ਆਪਦੀਆਂ ਅੱਖਾਂ ਨੂੰ ਭਰਦੇ ਆ, ਪ੍ਰੇਮ ਦਾ ਜਲ ਉਹਨਾਂ ਚੋਂ ਨਿਕਲਦਾ ਕਿ ਹੇ ਮਹਾਰਾਜ ਸਾਨੂੰ ਕਿਵੇਂ ਪ੍ਰਾਪਤ ਹੋਵੇ। ਸੰਤ ਬਾਬਾ ਅਤਰ ਸਿੰਘ ਸਾਹਿਬ ਜੀ ਜਿਸ ਵਕਤ ਇਹਨਾਂ ਨੂੰ ਸਾਧ ਸੰਗਤ ਜੀ ਸੰਗਰੂਨੀ ਵਜ਼ੀਰ ਦੀ ਕੋਠੀ ਵਿੱਚ ਸੱਚਖੰਡ ਨੂੰ ਗਮਨ ਕੀਤਾ ਹੈ, ਉਸ ਸੰਤ ਬਿਸ਼ਨ ਸਿੰਘ ਜੀ ਪਾਸ ਸਨ ਅਤੇ ਸੰਤ ਗੁਲਾਬ ਸਿੰਘ ਜੀ ਪਾਸ ਸਨ। ਸੰਤ ਮਹਾਰਾਜ ਸਾਹਿਬ ਜੀ ਦੇ ਉਸ ਵਕਤ ਜੋ ਚੜ੍ਹਾਈ ਕਰਨ ਲੱਗੇ ਹੈ, ਆਪਣਾ ਇੱਕ ਦਸਤਾਰ ਨੂੰ ਹੱਥ ਪਾਇਆ ਵੇਖ ਕੇ ਪੁੱਛਿਆ ਕਿ ਮਹਾਰਾਜ ਦਸਤਾਰ ਨੂੰ ਹੱਥ ਪਾਇਆ। ਕਹਿੰਦੇ ਭਾਈ ਸਿੰਘ ਨੂੰ ਸਾਬਤ ਰਹਿਣਾ ਚਾਹੀਦਾ, ਇਹ ਦਸਤਾਰਾ ਅਸੀਂ ਕਹਿੰਦੇ ਕਿਤੇ ਪਹਿਲਾਂ ਲਹਿ ਨਾ ਜਾਵੇ, ਸਰੀਰ ਦੇ ਨਾਲ ਨਿਵੇ। ਇਸ ਤਰ੍ਹਾਂ ਕਹਿ ਕੇ ਸਾਰਿਆਂ ਨੂੰ ਫਤਿਹ ਗਜਾ ਕੇ ਮਹਾਰਾਜ ਦੀ ਜੋਤ 'ਚ ਲੀਨ ਹੋਏ ਸਨ। ਇਹ ਸਾਧ ਸੰਗਤ ਜੀ ਗੁਰਮੁਖਾਂ ਦੇ ਅਚਰਜ ਕੌਤਕ ਹਨ।
ਮੁੰਦ ਨੈਣ ਭਰੇਂਦੀ,
ਇਸ ਤਰ੍ਹਾਂ ਮੁਗਧ ਅਗਿਆਤ ਜੋਬਨ ਵਾਲੀ ਇਹ ਜਿਹੜੀ ਦੇਹ ਹੈ, ਇਹ ਅੱਖਾਂ ਭਰਦੀ ਹੈ ਕਿ ਮੈਨੂੰ ਪਰਮੇਸ਼ਰ ਦੀ ਪ੍ਰਾਪਤੀ ਕਿਵੇਂ ਹੋਵੇ, ਵਿਜੋਗ ਸਮਝ ਕਰਕੇ।
ਮੁੰਦ ਨੈਣ ਭਰੇਂਦੀ ਗੁਣ ਸਾਰੇਂਦੀ,
ਇਹ ਮੁੰਦ ਮੁਗਧ ਜਿਹੜੀ ਅਗਿਆਤ ਜੋਬਨ ਵਾਲੀ ਹੈ ਦੇਹ, ਇਹ ਅੱਖਾਂ ਭਰਦੀ ਹੈ, ਇਹ ਜਿੰਦ ਮਨ ਬੁੱਧ ਰੂਪੀ ਨੇਤਰਾਂ ਨੂੰ ਪ੍ਰੇਮ ਰੂਪੀ ਜਲ ਭਰਦੀ ਹੈ।
ਗੁਣ ਸਾਰੇਂਦੀ,
ਮਹਾਰਾਜ ਦੇ ਗੁਣਾਂ ਨੂੰ ਸਰੇਂਦੀ ਸਾਰਦੀ ਹੈ, ਸੰਭਾਲਦੀ ਹੈ, ਯਾਦ ਕਰਦੀ ਹੈ।
ਕਿਉ ਪ੍ਰਭ ਮਿਲਾਂ ਪਿਆਰੇ।
ਇਹਦੇ ਅੰਦਰ ਇੱਛਾ ਬਣੀ ਰਹਿੰਦੀ ਕਿ ਮੈਂ ਪਿਆਰੇ ਵਾਹਿਗੁਰੂ ਦੇ ਨਾਲ ਕਿਸ ਪ੍ਰਕਾਰ ਮਿਲ ਸਕਾਂ।
ਮਾਰਗ ਪੰਥ ਨਾ ਜਾਣੋ ਬਿਖੜਾ,
ਹੇ ਮਹਾਰਾਜ, ਦੁਨੀਆ ਦੇ ਮਾਰਗ 'ਚ ਅਸੀਂ ਪਏ ਰਹਿੰਦੇ ਹਰ ਵਕਤ, ਆਵਾਗੌਣ 'ਚ ਕਦੇ ਜੰਮ ਪਏ, ਕਦੇ ਮਰ ਕੇ ਪਏ, ਪਰ ਪੰਥ ਜਿਹੜਾ ਤੇਰਾ ਪਰਮਾਰਥ ਦਾ ਹੈ ਉਹ ਬੜਾ ਕਠਿਨ ਹੈ, ਉਸ 'ਚ ਚੱਲਣਾ ਅਸੀਂ ਜਾਣਦੇ ਨਹੀਂ। ਜਾਂ ਮਾਰਗ ਭਗਤੀ ਸਹਿਤ ਗਿਆਨ ਰੂਪੀ ਮਾਰਗ ਦੇ ਪੰਥ ਪੈੜੇ ਨੂੰ ਨਹੀਂ ਅਸੀਂ ਜਾਣਦੇ। ਸਾਧਨ ਵਿਰਾਗ ਵੇ ਖਟ ਸੰਮਤੀ ਆਦਿਕ ਬੜਾ ਵਿਖੜਾ ਰਸਤਾ ਹੈ, ਪੰਜਾਂ ਕੋਸਾਂ ਰੂਪੀ ਪਹਾੜਾਂ ਨੂੰ ਲੰਘਣਾ ਪੈਂਦਾ ਹੈ, ਇਹ ਆਸਾ ਰੂਪੀ ਨਦੀ ਤੋਂ ਪਾਰ ਹੋਣਾ ਪੈਂਦਾ ਹੈ, ਸੰਸਾਰ ਸਮੁੰਦਰ ਤੋਂ ਪਾਰ ਹੋਣਾ ਪੈਂਦਾ ਹੈ। ਨਾਮ ਦਾ ਜਿਹਨਾਂ ਕੋਲੇ ਬੇੜਾ ਹੈ ਉਹ ਮੁਕਤ ਰੂਪੀ ਕਿਨਾਰੇ ਤੇ ਪਹੁੰਚ ਸਕਦੇ ਹੈ। ਇਉਂ ਬੜਾ ਵਿਖੜਾ ਕਠਿਨ ਹੈ ਰਸਤਾ।
ਕਿਉ ਪਾਈਐ ਪਿਰ ਪਾਰੇ।
ਹੇ ਪਿਰ ਪਤੀ ਪਰਮੇਸ਼ਰ, ਤੇਰੇ ਪਾਰਾਵਾਰ ਨੂੰ ਕਿਵੇਂ ਪਾ ਸਕੀਏ? ਤੇਰਾ ਪਾਰ ਪਹਿਲਾ ਕਿਨਾਰਾ ਜੋ ਮੋਖ ਰੂਪ ਹੈ ਉਸ ਨੂੰ ਕਿਵੇਂ ਪਾ ਸਕੀਏ?
ਸਤਿਗੁਰ ਸਬਦੀ ਮਿਲੈ ਵਿਛੁੰਨੀ,
ਇੱਕੋ ਹੀ ਉਪਾਅ ਹੈ ਜਿਹੜੀ ਗੁਰੂ ਸਾਹਿਬ ਦੇ ਸ਼ਬਦ ਨਾਲ ਮਿਲਦੀ ਹੈ, ਉਹ ਵਿਛੜੀ ਹੋਈ ਰੂਹ ਮਹਾਰਾਜ ਆਪ ਦੇ ਨਾਲ ਮਿਲ ਜਾਂਦੀ ਹੈ।
ਤਨ ਮਨ ਆਗੈ ਰਾਖੈ।
ਜਿਹੜੀ ਇਸਤਰੀ ਸਤਿਗੁਰਾਂ ਦੇ ਅੱਗੇ, ਜਿਹੜੀ ਜੀਵ ਰੂਪੀ ਇਸਤਰੀ ਆਪਣੇ ਤਨ ਨੂੰ ਸੇਵਾ 'ਚ ਰੱਖਦੀ ਹੈ, ਮਨ ਦੀ ਮੱਤ ਛੱਡ ਕੇ ਮਹਾਰਾਜ ਦੀ ਆਗਿਆ 'ਚ ਰੱਖਦੀ ਹੈ, ਸਨਮੁਖ ਰਹਿੰਦੀ ਹੈ ਹਰ ਵਕਤ ਮਹਾਰਾਜ ਦੇ।
ਨਾਨਕ ਅੰਮ੍ਰਿਤ ਬਿਰਖ ਮਹਾਰਸ ਫਲਿਆ,
ਉਹਨਾਂ ਨੂੰ ਸਾਧ ਸੰਗਤ ਜੀ ਅੰਮ੍ਰਿਤ ਦੇ ਬਿਰਖ ਗੁਰੂ ਸਾਹਿਬ ਜੀ ਹਨ, ਬ੍ਰਹਮਾਨੰਦ ਰੂਪੀ ਅੰਮ੍ਰਿਤ ਦੇ ਬਿਰਛ ਹਨ, ਮਹਾਰਸ ਬ੍ਰਹਮਾਨੰਦ ਰੂਪੀ ਫਲ ਲੱਗੇ ਹੋਏ ਹਨ। ਇਸੇ ਪ੍ਰਕਾਰ ਸਾਧ ਸੰਗਤ ਜੀ ਪਰਮੇਸ਼ਰ ਵੀ ਬਰਾਟ ਬਿਰਖ ਦੀ ਨਿਆਈ ਹੈ, ਅੰਮ੍ਰਿਤ ਆਨੰਦ ਹੈ ਉਸ ਦੇ ਵਿੱਚ, ਮਹਾਰਸ ਬ੍ਰਹਮਾਨੰਦ ਦੇ ਨਾਲ ਫਲਿਆ ਹੋਇਆ ਹੈ।
ਮਿਲ ਪ੍ਰੀਤਮ ਰਸ ਚਾਖੈ।
ਸਤਿਗੁਰੂ ਪਿਆਰਿਆਂ ਨਾਲ ਮਿਲ ਕਰਕੇ ਉਸਦੇ ਬ੍ਰਹਮਾਨੰਦ ਰੂਪੀ ਰਸ ਨੂੰ ਚੱਖਣਾ ਕਰੇ, ਧਾਰਨ ਕਰੇ, ਫੇਰ ਨਿਹਾਲ ਹੁੰਦਾ ਹੈ।
ਮਹਿਲ ਬੁਲਾਇੜੀਏ,
ਹੇ ਸਖੀਏ, ਜਿਸ ਨੂੰ ਪਾਤਸ਼ਾਹ ਆਪਦੇ ਮਹਿਲ 'ਚ ਰਾਣੀ ਨੂੰ ਬੁਲਾ ਲਵੇ,
ਬਿਲਮ ਨਾ ਕੀਜੈ।
ਉਹਨੂੰ ਗੋਲਿਆਂ 'ਚ ਨਹੀਂ ਉਦੋਂ ਪਰਚਣਾ, ਜਿਵੇਂ ਗੋਲਿਆਂ ਤੋਂ ਆਹ ਕਰਾ ਕਾਰ ਕਰਾ ਲਾ, ਆਹ ਕਾਰ ਕਰਾ ਲਾ, ਉਹਨੂੰ ਢੇਰ ਨਹੀਂ ਕਰਨੀ ਚਾਹੀਦੀ। ਸਾਰਿਆਂ ਗੋਲਿਆਂ ਦਾ ਪਰਚਾਵਾ ਛੱਡ ਕੇ, ਕੰਮਾਂ ਨੂੰ ਛੱਡ ਕੇ ਝੱਟ ਪਾਤਸ਼ਾਹ ਦੇ ਸਨਮੁਖ ਹੋ ਜਾਣਾ ਚਾਹੀਦਾ ਹੈ। ਇਸੇ ਪ੍ਰਕਾਰ ਅੜੀਏ ਹੇ ਸਖੀਏ, ਮਹਿਲ ਬੁਲਾਇੜੀਏ, ਮਹਲ ਤੁਰੀਆ ਪਦ ਰੂਪੀ ਮਹੱਲ ਵਿੱਚ, ਸਰੂਪ ਰੂਪੀ ਮਹੱਲ ਵਿੱਚ, ਗੁਰਾਂ ਦੀ ਸੰਗਤ ਰੂਪੀ ਮਹਿਲ ਵਿੱਚ ਤੈਨੂੰ ਗੁਰੂ ਸਾਹਿਬ ਦੁਆਰਾ ਅੜੀਏ ਹੇ ਸਖੀਏ ਪਿਆਰੀਏ ਬੁਲਾਇੜੀਏ ਬੁਲਾਏ ਬੁਲਾ ਰਿਹਾ ਹੈ। ਉਹ ਸੱਦ ਰਿਹਾ ਵੇਦ ਸ਼ਾਸਤਰਾਂ ਦੁਆਰਾ, ਸੁਰਤੀ ਸਿਮਰਤੀ ਮਮਈ ਆ ਗਿਆ, ਗੁਰਾਂ ਦੇ ਮਹਾਂਵਾਕਾਂ ਦੁਆਰਾ ਜੋ ਪਰਮੇਸ਼ਰ ਦੀ ਪ੍ਰਾਪਤੀ ਦਾ ਇਹ ਗਿਆਨ ਪ੍ਰਾਪਤ ਹੋਣਾ, ਇਹ ਮਹੱਲ 'ਚ ਬੁਲਾ ਰਿਹਾ। ਅੰਤਰਮੁਖ ਬਿਰਤੀ ਜਿਹੜੀ ਹੋਣੀ ਹੈ ਇਹ ਮਹੱਲ 'ਚ ਬੁਲਾ ਰਿਹਾ ਹੈ ਪਰਮੇਸ਼ਰ।
ਬਿਲਮ ਨਾ ਕੀਜੈ।
ਹੁਣ ਤੈਨੂੰ ਚਾਹੀਦਾ ਇੰਦਰੀਆਂ ਰੂਪੀ ਗੋਲਿਆਂ 'ਚ ਨਾ ਪਰਚੀ ਰਿਹਾ ਕਰ ਅਤੇ ਮਨ ਰੂਪੀ ਗੋਲੇ ਦੇ ਸੰਕਲਪਾਂ ਵਿਕਲਪਾਂ 'ਚ ਨਾ ਰੁੜੀ ਰਹੋ। ਇਸੇ ਪ੍ਰਕਾਰ ਬੁੱਧੀ ਦੀ ਪਦਾਰਥਾਂ ਨਿਸ਼ਚੈ ਕਰਨ ਰੂਪੀ ਚੰਚਲਤਾ 'ਚ ਨਾ ਫਸੀ ਰਹੋ। ਦੇਰ ਨਾ ਕਰ, ਇੱਕ ਚਿੱਤ ਹੋ ਕੇ ਜੁੜ ਮਹਾਰਾਜ ਵਿੱਚ।
ਅਨਦਿਨ ਰਤੜੀਏ।
ਜੇ ਅੜੀਏ ਸਖੀਏ ਰਾਤ ਦਿਨ ਰੰਗੀ ਰਹੇਂਗੀ ਪਰਮੇਸ਼ਰ ਵਿੱਚ,
ਸਹਿਜ ਮਲੀਜੈ।
ਫੇਰ ਤੂੰ ਸੁਤੇ ਹੀ ਮਹਾਰਾਜ ਨਾਲ ਮਿਲ ਜਾਵੇਂਗੀ। ਹਰ ਵਕਤ ਰੰਗੀ ਰਹੋ ਉਸ ਦੇ ਪ੍ਰੇਮ ਰੰਗ ਵਿੱਚ। ਇਉਂ ਅੜੀਏ ਸਖੀਏ, ਜਿਹੜੀਆਂ ਰਾਤ ਨੇ ਰੰਗੀਆਂ ਹੋਈਆਂ ਪ੍ਰੇਮ ਦੇ ਰੰਗ 'ਚ, ਉਹ ਸੁਤੇ ਨਿਰਜਤਨ ਹੀ ਮਿਲ ਜਾਂਦੀਆਂ ਹਨ ਮਹਾਰਾਜ ਨੂੰ, ਸਹਿਜ ਸਰੂਪ 'ਚ ਮਿਲ ਜਾਂਦੀਆਂ ਹਨ, ਸਹਿਜ ਸ਼ਾਂਤੀ ਨਾਲ ਮਿਲ ਜਾਈਦਾ ਹੈ।
ਸੁਖ ਸਹਿਜ ਮਲੀਜੈ, ਰੋਸ ਨਾ ਕੀਜੈ।
ਜਿਹੜਾ ਵਾਹਿਗੁਰੂ ਹੈ ਸਹਿਜੇ ਸੁਖ ਸਰੂਪ ਬ੍ਰਹਮਾਨੰਦ ਰੂਪ ਆਨੰਦ ਸਰੂਪ ਹੈ, ਉਹਦੇ ਵਿੱਚ ਇਸ ਪ੍ਰਕਾਰ ਸ਼ਾਂਤੀ ਧਾਰ ਕੇ ਮਿਲ ਜਾਈਦਾ। ਗੁੱਸਾ ਨਾ ਕਰਕੇ ਤੇ ਮੈਨੂੰ ਕਿਉਂ ਨਹੀਂ ਮਿਲਣ ਦਿੱਤਾ ਗਿਆ, ਇਹ ਕਿਸੇ ਦੇ ਸਿਰ ਦੋਸ਼ ਨਹੀਂ ਦੇਣਾ ਚਾਹੀਦਾ। ਰੋਸ ਐਵੇਂ ਕਿਸੇ ਨੂੰ ਕ੍ਰੋਧ ਕਰਕੇ ਮੈਂ ਫੂਕ ਦੂੰ ਤੈਨੂੰ ਸਰਾਫ ਦੇ ਕੇ, ਇਹੋ ਜਿਹਾ ਗੁੱਸਾ ਨਹੀਂ ਇੰਨਾ ਰੱਖਣਾ ਚਾਹੀਦਾ। ਸਾਰਿਆਂ ਦੇ ਚਰਨਾਂ ਦੀ ਧੂੜ ਹੋਣਾ ਚਾਹੀਦਾ ਹੈ। ਸਹਿਜ ਮਿਲੀਜੈ ਸ਼ਾਂਤ ਆਦਿ ਗੁਣਾਂ ਦੇ ਸਹਿਤ ਸੁਖ ਸਰੂਪ ਵਿੱਚ ਮਿਲਣਾ ਕਰ।
ਰੋਸ ਨਾ ਕੀਜੈ।
ਰੋਸਾ ਨਾ ਕਰ, ਤੇਰੇ ਕਰਮਾਂ 'ਚ ਹੀ ਨੁਕਸ ਹੈ ਜਿਹੜਾ ਤੂੰ ਚਿੱਤ ਨਹੀਂ ਜੋੜਦੀ ਹਾਂ।
ਗਰਭ ਨਿਵਾਰ ਸਮਾਣੀ।
ਅਤੇ ਗਰਵ ਹੰਕਾਰ ਨਾ ਕਰ ਆਪਦੇ ਸਾਧਨਾਂ ਦਾ। ਜਿਨ੍ਹਾਂ ਨੇ ਹੰਕਾਰ ਕੀਤਾ ਸਾਧਨਾਂ ਦਾ, ਉਹ ਵੀ ਵਿਛੜੇ ਰਹਿੰਦੇ ਹੈ। ਜਿਨ੍ਹਾਂ ਨੇ ਹੰਕਾਰ ਗੁਣਾਂ ਦਾ ਦੇਹ ਦਾ ਮਿਟਾਇਆ ਹੈ, ਉਹਨਾਂ ਦੀ ਜੋਤ ਵਾਹਿਗੁਰੂ 'ਚ ਸਮਾ ਗਈ ਹੈ, ਲੀਨ ਹੋ ਗਈ ਉਹਨਾਂ ਦੀ ਬਿਰਤੀ ਬ੍ਰਹਮਾਕਾਰ ਹੋ ਕੇ।
ਸਾਚੈ ਰਾਤੀ ਮਿਲੈ ਮਿਲਾਈ।
ਹੇ ਭਾਈ, ਜਿਹੜੇ ਸੱਚੇ ਗੁਰਾਂ ਦੇ ਸ਼ਬਦ ਵਿੱਚ ਰੰਗੀ ਹੋਈ ਹੈ, ਉਹ ਗੁਰੂ ਸਾਹਿਬ ਦੀ ਮਿਲਾਈ ਹੋਈ ਪਰਮੇਸ਼ਰ ਨਾਲ ਮਿਲ ਜਾਂਦੀ ਹੈ।
ਮਨਮੁਖ ਆਵਣ ਜਾਣੀ।
ਜਿਹੜੀਆਂ ਮਨਮੁਖ ਹੈ ਆਪਦੇ ਮਨ ਦੇ ਆਖੇ ਲੱਗਦੀਆਂ, ਗੁਰਮੁਖ ਨਹੀਂ ਬਣੀਆਂ, ਉਹ ਜਨਮ ਧਾਰ ਕੇ ਆਉਂਦੀਆਂ, ਮਰ ਮਰ ਕੇ ਜਾਂਦੀਆਂ ਰੂਹਾਂ, ਉਹਨਾਂ ਦੀ ਮੁਕਤ ਨਹੀਂ ਹੁੰਦੀ ਹੈ।
ਜਬ ਨਾਚੀ ਤਬ ਘੂਗਟ ਕੈਸਾ।
ਦ੍ਰਿਸ਼ਟਾਂਤ ਦੇ ਕੇ ਦੱਸਦੇ, ਜੋ ਨੱਚਣ ਹੀ ਲੱਗ ਗਈ ਫੇਰ ਅੱਗੇ ਨਾ ਘੁੰਡ ਕੱਢਦੀਆਂ ਨੇ ਨੱਚਦੀਆਂ, ਘੁੰਡ ਕੱਢਣ ਦੀ ਕੀ ਲੋੜ ਆ ਫਿਰ ਜੋ ਨੱਚਣ ਹੀ ਲੱਗ ਗਈ।
ਮਟਕੀ ਫੋੜ ਨਿਰਾਰੀ।
ਅਤੇ ਮਟਕੀ ਇਸੇ ਪ੍ਰਕਾਰ ਸਾਧ ਸੰਗਤ ਜੀ ਜੋ ਨਾਚੀ ਨਿਰਣਾ ਕਰਨ ਲੱਗੇ ਪਰਮੇਸ਼ਰ ਦਾ, ਫਿਰ ਦੁਨੀਆ ਦੇ ਮੁਲਾਜ਼ੇ ਰੂਪੀ ਘੁੰਡ ਕੱਢਣ ਦੀ ਕੀ ਲੋੜ ਹੈ? ਫਲਾਨਿਆ ਤੇਰਾ ਨਿਆਣਾ ਰਾਜੀ ਹੈ, ਤੇਰਾ ਮੁਕੱਦਮਾ ਜਿੱਤਿਆ ਗਿਆ, ਇਹ ਮੁਲਾਜ਼ੇ ਰੂਪੀ ਘੁੰਡ ਕਿਉਂ ਕੱਢਣਾ? ਫਿਰ ਕਿਸੇ ਦੇ ਮੁਲਾਜ਼ੇ ਦੀ ਲੋੜ ਨਹੀਂ। ਜਦੋਂ ਵਾਹਿਗੁਰੂ ਦੇ ਨਿਰਣੇ 'ਚ ਲੱਗ ਗਏ, ਜਬ ਨਾਚੀ ਦੁਆਇ ਦਰਸ਼ਨ ਰੂਪੀ, ਫਿਰ ਘੁੰਡ ਕੱਢਣ ਦੀ ਕੀ ਲੋੜ ਹੈ?
ਮਟਕੀ ਫੋੜ ਨਿਰਾਰੀ।
ਦੇਹ ਅਧਿਆਸ ਰੂਪੀ ਮਟਕੀ ਨੂੰ ਭੰਨ ਕੇ ਨਿਆਰੀ ਹੋ ਜਾ ਦੇਹ ਤੋਂ, ਕਾਰਨ ਸੂਖਮ ਸਥੂਲ ਤੋਂ, ਸਰਬ ਕਾ ਆਤਮ ਸਰੂਪ ਬਾਣੋ।
ਨਾਨਕ ਆਪੈ ਆਪ ਪਛਾਣੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਆਪਣੇ ਅੰਤःਕਰਨ ਦੇ ਅੰਦਰ ਆਪਣੇ ਸਰੂਪ ਦੇ ਗਿਆਨ ਕਰਕੇ ਆਪਣੇ ਸਵੈੰ ਜੋਤੀ ਰੂਪ ਸਾਖੀ ਆਤਮਾ ਨੂੰ ਪਛਾਣਦੇ ਹੈ, ਆਪਣੇ ਤੁੰਗ ਪਦ ਦੇ ਲੱਖ ਅਰਥ ਦੁਆਰਾ ਆਪਣਾ ਤਤਪਦ ਦਾ ਲੱਖ ਅਰਥ ਰੂਪ ਪਛਾਣਦੇ ਹਨ।
ਗੁਰਮੁਖ ਤਤ ਵਿਚਾਰੀ।
ਉਹਨਾਂ ਗੁਰਮੁਖਾਂ ਨੇ ਗੁਰਾਂ ਦੁਆਰਾ ਸਰੂਪ ਦੀ ਵਿਚਾਰ ਕੀਤੀ ਹੈ, ਉਹਨਾਂ ਨੂੰ ਵਾਹਿਗੁਰੂ ਦੀ ਪ੍ਰਾਪਤੀ ਹੋਈ ਹੈ, ਮੁਖੀ ਸਤਿਗੁਰਾਂ ਦੁਆਰਾ ਅਧਿਕਾਰੀਆਂ ਨੂੰ।
ਗੁਰਮੁਖ ਤਤ ਵਿਚਾਰੀ।
ਗੁਰਮੁਖ ਉਹ ਸਰੂਪ ਦੀ ਵਿਚਾਰ ਵਾਲੇ ਹੈ।